ਹੋਵੇ। ਇਸੇ ਕਰਕੇ ਗੋਇਆ ਨੰਦ ਲਾਲ ਜੀਆਂ ਦੇ ਬਚਨ ਦਾ ਜਵਾਬ guru gobind singh ਪਾਤਸ਼ਾਹ ਜੀਆਂ ਨੇ ਦੇ ਦਿੱਤਾ ਸੀ। ਜਦੋਂ ਗੋਇਆ ਨੇ ਪੁੱਛਿਆ ਸੀ ਕਿ ਪਾਤਸ਼ਾਹ ਸਾਡਾ ਤੇ ਤੁਹਾਡਾ ਪਿਆਰ ਇਹ ਕਦੋਂ ਕੁ ਦਾ ਬਣਿਆ? ਪਾਤਸ਼ਾਹ ਕਹਿੰਦੇ ਨਾ ਉਦੋਂ ਸੂਰਜ ਸੀ, ਨਾ ਚੰਦਰਮਾ ਸੀ, ਨਾ ਧਰਤੀ ਸੀ, ਨਾ ਪੌਣ ਸੀ, ਨਾ ਪਾਣੀ ਸੀ। ਬੋਲੋ। ਤੈ ਪਾਵਕ ਸਿੰਧ ਧੂਪ ਨਹੀਂ ਸ਼ਹੀਆ, ਤੈ ਉਤਪਤ ਪਰਲੋ ਨਾਹੀ। ਨਾ ਉਤਪਤੀ ਹੁੰਦੀ ਸੀ, ਨਾ ਪਰਲੋ ਸੀ, ਨਾ ਕੋਈ ਜੰਮਦਾ ਸੀ, ਨਾ ਕੋਈ ਮਰਦਾ ਸੀ, ਕੁਛ ਵੀ ਐ ਨਹੀਂ ਸੀ ਉਦੋਂ ਤਾਂ। ਤੈ ਪਾਵਕ ਸਿੰਧ, ਵਰਖਾ ਪਾਉਣ ਵਾਲੇ ਇੰਦਰ ਦੀ ਪੁਰੀ ਵੀ ਹੈ ਨਹੀਂ ਸੀ ਉਦੋਂ। ਬੋਲੋ। ਆ ਵੀ ਸਤੇ ਸਮੁੰਦਰ ਵੀ ਨਹੀਂ ਸ਼ਾਨ। ਬੋਲੋ। ਤੈ ਪਾਵਕ ਸਿੰਧ ਧੂਪ ਨਹੀਂ, ਧੁੱਪ ਦੇਣ ਵਾਲਾ ਸੂਰਜ ਵੀ ਹੈ ਨਹੀਂ ਸੀ, ਛਈਆਂ ਸਾਹ ਦੇਣ ਵਾਲਾ ਚੰਦਰਮਾ ਨਹੀਂ ਸੀ। ਬੋਲੋ। ਤੈ ਉਤਪਤ ਪਰਲੋ ਨਾਹੀ, ਨਾ ਕੋਈ ਉਤਪਤੀ ਹੁੰਦੀ ਸੀ, ਨਾ ਕੋਈ ਮਰਦਾ ਸੀ। ਬੋਲੋ। ਹੈ ਬੱਚਾ ਗੋਇਆ, ਤੂੰ ਉਦੋਂ ਵੀ ਇਸ ਸਰੂਪ ਦੇ ਵਿੱਚ ਸੀ ਸਾਡੇ ਨਾਲ। ਇਹ ਪਿਆਰ ਗੁਰਾਂ ਦਾ ਇਤਨਾ ਗਹਿਰਾ ਹੈ, ਪਰ ਇਹ ਪਿਆਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੇ ਹੀ ਖੜਾ ਹੈ।